ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਇਸ ਵੇਲੇ ਤੁਹਾਨੂੰ ਗੁਰਵੰਤ ਵੀਰ ਤੇ ਗੁਰਜੰਟ ਵੀਰ ਦੇ ਕੋਲੇ ਮੰਨ ਲਓ ਵੀ ਛੇ ਸੱਤ ਐਨੀਮਲ ਜਿਹੜੇ ਵਿਕਰੀ ਵਾਲੇ ਵਿਖਾਉਣ ਲੱਗੇ ਆ। ਸਟਾਰਟਿੰਗ 'ਚ ਚੱਲਦੀਆਂ ਤਿੰਨ ਅੱਜ ਨੀਲੀ ਰਾਵੀ ਦੀਆਂ, ਬੜੇ ਚੰਗੇ ਘਰਾਣੇ ਦੀਆਂ ਮਈਆਂ ਸੱਜਣੋ, ਆਸਲ ਭੂਰਿਆਂ ਵਾਲੀ ਲੈਣ ਦੀਆਂ ਗੱਲਾਂ ਬਾਤਾਂ ਹੋਈਆਂ। ਟੇਢੇ ਕੱਟ ਦੇ ਵਿੱਚ ਕੀ ਲੇਖਾ ਜੋਖਾ ਰਹੂਗਾ, ਸਾਰੀ ਡਿਟੇਲ ਆਪਾਂ ਗੁਰਵੰਤ ਵੀਰ ਤੋਂ ਲਵਾਂਗੇ। ਤੇ ਆ ਵੀ ਝੋਟੀ ਗੱਭਣ ਤੇ ਉਦੋਂ ਅੱਗੇ ਇੱਕ ਹੋਰ ਮੰਨ ਲਓ ਵੀ ਬਹੁਤ ਚੰਗੀ ਮੈਂ ਚੰਗੀ ਇਸ ਕਰਕੇ ਕਿ ਤਿਆਰੀ ਵੀ ਬੜੀ ਚੰਗੀ ਤੇ ਕੱਦ ਕਾਠ ਵੀ ਬੜਾ ਚੰਗਾ ਤੇ ਦਿਨ ਕਿੰਨੇ ਜਿਹੜੇ ਹਜੇ ਇਹ ਬਾਕੀ ਉਹ ਹਿਸਾਬ ਕਿਤਾਬ ਸਾਰਾ ਭਰਾ ਤੋਂ ਪੁੱਛਾਂਗੇ। ਵੇਖੋ ਕਰਮ ਵਾਲੀ ਨੇ ਤਿਆਰੀ ਕੀਤੀ ਵੱਡੇ ਕੱਦ ਕਾਠ ਦੀ ਤੇ ਵੱਡੇ ਢਾਂਚੇ ਦੀ ਤੇ ਪਿਓਰ ਮੋਹਰਾ ਦੀ ਝੋਟੀ ਕਹਿ ਸਕਦੇ ਆ, ਸਾਰੀ ਇੱਕ ਰੰਗ ਕਾਲੀ। ਤੇ ਆਜੋ ਅੱਗੇ,
ਆ ਜਾਓ ਰਹਿਣ ਦਿਓ।
ਇਹ ਨਹੀਂ ਵਿਖਾਉਣੀ।
ਨਹੀਂ ਇਹ
ਗੁਰਵੰਤ ਵੀਰ ਸਤਿ ਸ਼੍ਰੀ ਅਕਾਲ, ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ?
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ। ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ, ਕਿਰਪਾ ਮਾਲਕ ਦੀ, ਸੱਚੇ ਪਾਤਸ਼ਾਹ ਦੀ।
ਸ਼ੁਕਰ ਹੈ, ਕਿਰਪਾ ਹੀ ਰੱਖੇ ਦਾਤਾ ਹਨਾ।
ਹਾਂਜੀ,
ਤੇ ਐਡਰੈਸ ਆਪਣਾ?
ਐਡਰੈਸ ਹੈਗਾ ਵੀਰ ਜੀ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਓਕੇ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਤੇ ਅੱਜ ਫਿਰ ਕਿੰਨੇ ਜਾਨਵਰ ਵਿਖਾਈਏ?
ਅੱਜ ਆਪਾਂ ਛੇ ਨਗ ਵਿਖਾਉਣੇ ਆ।
ਠੀਕ ਆ,
ਹਾਂਜੀ, ਪੰਜ ਮੱਝਾਂ ਝੋਟੀਆਂ ਤੇ ਇੱਕ ਵਹਿੜ।
ਪੰਜ ਮੱਝਾਂ ਝੋਟੀਆਂ ਤੇ ਇੱਕ ਵਿਖਾਵਾਂਗੇ ਵਹਿੜ, ਵਹਿੜ ਵੀ ਅਲੋਕਾਰੀ ਹਨਾ।
ਹਾਂਜੀ ਹਾਂਜੀ,
ਤੇ ਆਹ ਨੀਲੀ ਰਾਵੀ ਦੀਆਂ ਜੇ ਸਟਾਰਟ ਕਰੀਏ ਤਾਂ ਕਿਹੜੇ ਏਰੀਏ ਦੀਆਂ?
ਇਹ ਆਪਣੇ ਏਰੀਏ ਜੇ ਆਸਲਪੁਰੇ ਦੀਆਂ।
ਆਸਲ ਭੂਰੇ ਲੈਣ ਦੀਆਂ।
ਹਾਂਜੀ, ਪੁਰਾਣਾ ਪੁਰਾਣਾ ਮੇਨ ਰਵਾ ਜਿਹੜਾ ਨੀਲੀ ਰਾਵੀ ਦਾ ਮੰਨਿਆ ਜਾਂਦਾ।
ਕਿਆ ਬਾਤ ਆ, ਬਹੁਤ ਵੱਡਾ ਨਾਂ ਹਨਾ। ਹਾਂ, ਆਸਲ ਭੂਰੇ ਹਨਾ।
ਹਾਂਜੀ,
ਤੇ ਇਹ ਮੱਝ ਸੂਆ ਕਿਹੜਾ ਸੁੰਦੀ ਆ?
ਇਹ ਤੀਜਾ ਸੂਆ ਸੂਣੀ ਜੀ ਸੰਧੂ ਸਾਹਿਬ।
ਓਕੇ ਰਿਪੋਰਟ ਹਨਾ।
ਕੱਟ ਕੁੱਟ ਵੇਖੋ, ਟੇਢਾ ਜਿਵੇਂ ਘੜ ਘੜ ਲਾਇਆ ਹੁੰਦਾ।
ਸੂਆ ਸੂਗੀ ਤੀਜਾ,
ਤੀਜਾ ਸੂਆ।
ਦੂਜੇ ਸੂਏ ਦਾ ਕੀ ਰਿਕਾਰਡ ਰਿਹਾ ਇਹਦਾ?
ਦੂਜੇ ਸੂਏ ਦਾ ਬਹੁਤ ਚੰਗਾ ਰਿਕਾਰਡ ਹੈ, ਸਤਾਰਾਂ ਅਠਾਰਾਂ ਕਿਲੋ ਦਾ ਰਿਕਾਰਡ ਇਹਦਾ।
ਯਾਰ ਦੁੱਧ ਦਿੱਤਾ ਵੀ ਹੋਊਗਾ, ਗੱਲ ਕਹਿਣ ਵਾਲੀ ਤਾਂ ਨਹੀਂ ਹਨਾ।
ਹਾਂਜੀ ਹਾਂਜੀ
ਇੱਕ ਤਾਂ ਆਪਾਂ ਊਂ ਕਹਿ ਦੇਣਾ ਵੀ ਇਹਨੇ ਸੋਲਾਂ ਸਤਾਰਾਂ ਦਿੱਤਾ ਤੇ ਇਹਨੇ ਕਰਮ ਵਾਲੀ ਨੇ ਦੁੱਧ ਦਿੱਤਾ ਵੀ ਹੋਊ ਹਨਾ, ਕਿਉਂਕਿ ਇਹਦਾ ਬਾਡੀ ਸਟਰਕਚਰ, ਲੇਵਾ ਭਾਂਡਾ ਹਨਾ।
ਹਾਂਜੀ, ਇਹਨੇ ਭਰਿਆ ਸੰਧੂ ਸਾਹਿਬ। ਹਾਂਜੀ,
ਤੇ ਦਿਨ ਇਹ ਕਿੰਨੇ ਲੈਂਦੀ ਆ?
ਦੇਣ ਅਜੇ ਕੋਈ ਇੱਕ ਹਫ਼ਤੇ ਦੀ ਰੇਂਜ ਚ ਲੈ ਜਾਊਗੀ, ਪੰਜ ਲੈ ਜੇ, ਚਾਰ ਲੈ ਜੇ, ਇੱਕ ਹਫ਼ਤੇ ਦੇ ਵਿੱਚ ਵਿੱਚ ਸੂਗੂ।
ਓਕੇ, ਇੱਕ ਹਫਤਾ ਹਜੇ ਲੈ ਜੂਗੀ, ਹਜੇ ਕੋਈ ਵਾਈ ਤਾਈ ਨਹੀਂ ਹਨਾ।
ਹਾਂਜੀ ਹਾਂਜੀ,
ਹਾਂ, ਲੇਵੇ 'ਚ ਵੀ ਆ ਹਨਾ, ਤੇ ਅਗਲੇ ਪੈਰਾਂ ਤੇ ਵੀ ਇਹਦੇ ਵੇਲਾ ਚਿੱਟੇ ਵਾਲ ਆ ਗਏ ਆ, ਕੁਦਰਤ ਦੀ ਮਿਹਰ ਆ ਇਹਦੇ ਤੇ ਹਨਾ।
ਹਾਂ, ਸਾਰੇ ਸਾਰੇ ਨਿਸ਼ਾਨ ਹੈਗੇ। ਟੇ ਟੇਢਾ ਕੱਟ, ਬਿੱਲੀ ਮਣਕੀ ਅੱਖ ਵੇਖੋ।
ਹਾਂ, ਗੁਲਾਬੀ ਸ਼ੇਟ ਹਨਾ।
ਹਾਂਜੀ
ਇਹ ਨਾ ਕਿ ਉਹ ਵੀ ਸਿਫਤ ਕਰਦੇ ਆ, ਪਰ ਚੀਜ਼ ਵੇਖਿਓ ਕੋਲੇ ਆ ਕੇ ਤੇ ਤੁਹਾਡਾ ਵੀ ਦਿਲ ਕਰੂਗਾ। ਤੇ ਥਣਾਂ ਲਿਓ ਟਿੱਪੀ ਟੁੱਪੀ ਜਮਾ ਸੌ ਦੀ ਸੌ।
ਹਾਂਜੀ ਸੰਧੂ ਆ, ਤਿੱਪਣ ਬਹੁਤ ਚੰਗੀ ਹੈ।
ਠੀਕ ਆ, ਬਾਕੀ ਜਿਹਨੇ ਰੁਪਈਏ ਲਾਉਣੇ ਉਹਨੇ ਵੇਖ ਲੈਣੀ ਆ ਹਨਾ।
ਇੱਕ ਤਿੱਪੀ ਨਹੀਂ ਕੱਲੀ, ਭਰਾਈ ਹਿਸਾਬ ਨਾਲ ਆਪਾਂ ਪੂਰੀ ਫੁੱਲ ਅੱਜ ਹੀ ਆਪਾਂ ਲੈਂਦੀ।
ਠੀਕ ਆ, ਓਕੇ, ਵੀ ਵਰਾ ਕੇ ਲਈ ਆ।
ਹਾਂਜੀ ਹਾਂਜੀ
ਤੇ ਬਾਕੀ ਸਫਾਈ ਸਫੂਈ ਵੀ ਬੜੀ ਚੰਗੀ ਆ।
ਹਾਂਜੀ, ਬਹੁਤ ਚੰਗੀ।
ਮੱਝ ਲੇਵਾ ਬਹੁਤ ਚੰਗਾ ਤਿਆਰ ਕਰੂਗੀ ਹਨਾ।
ਹਾਂ ਹਾਂ, ਅਜੇ ਆ ਢਿੱਲਾ ਢੁੱਲਾ ਬਹੁਤ ਹੀ ਕੱਢ- ਕੱਢੂ ਸਾਰੀਆਂ।
ਨਹੀਂ ਵਾਕਈ ਕੋਈ ਸ਼ੱਕ ਨਹੀਂ। ਤੇ ਚੋਣ ਨਿਕਲੂ ਸੌ ਦੀ ਸੌ।
ਹਾਂ, ਚੋਣ ਇੱਕ ਨੰਬਰ ਨਿਕਲੂਗੀ।
ਕੱਢੀ ਬਾਹਰ ਇਹਦੀ ਤੋਰ ਕਰਾ ਖਾ ਚੱਕ। ਸੱਜਣੋ, ਸਾਂਭਣ ਵਾਲੇ ਸੱਜਣਾ ਨੇ ਵੀ ਚੰਗੀ ਸਾਂਭੀ ਆ ਰੂਹ ਨਾ, ਓਕੇ ਰਿਪੋਰਟ ਆ। ਮੰਨ ਲਓ ਵੀ ਜੇ ਕਹਿ ਦਈਏ ਨਾ ਸੌ ਤੇ ਸੌ ਦੀ ਸੌ, ਮੈਂ ਤੁਹਾਨੂੰ ਨੀਲੀ ਰਾਵੀ ਚ ਜਿਹੜੇ ਭਰਾ ਨੇ ਕੰਮ ਕਰਨਾ ਨਾ ਤੇ ਅੱਖਾਂ ਮੀਟ ਕੇ ਮੈਂ ਖਰੀਦਿਓ, ਕਿਉਂਕਿ ਜੇ ਗੱਲ ਕਰੀਏ ਬਰੀਡ ਵਾਲੇ ਪੱਖ ਤੇ ਉਹ ਪੱਖ ਤੋਂ ਵੀ ਟੌਪ ਦੇ ਬੱਚੇ ਲਾਊਗੀ। ਤੇ ਜੇ ਗੱਲ ਕਰ ਲਈ ਹੁਣ ਦੁੱਧ ਵਾਲੇ ਪੱਖ ਦੀ ਤੇ ਸੱਜਣੋ ਦੁੱਧ ਵੀ ਕਰਮ ਵਾਲੀ ਨੇ ਤੁਹਾਡੀ ਸੇਵਾ ਤੇ ਚੰਗਾ ਹੀ ਦੇਣਾ, ਕਿਉਂਕਿ ਹਾਂ ਵਾਕਈ ਕੋਈ ਸ਼ੱਕ ਨਹੀਂ, ਗੁਣਾਂ ਦੀ ਗੁਥਲੀ ਮੈਂ ਹਨਾ।
ਮੈਂ ਮੈਂ ਹੀ ਆ ਸੰਧੂ ਸਾਹਿਬ ਜਿਹਨੂੰ ਕੋਈ ਆਵੇ। ਹਾਂਜੀ ਹਾਂਜੀ, ਕਿਸੇ ਗੱਲੋਂ ਨਹੀਂ ਘੁੱਸੀ ਵਜੇ ਨਾਲ ਲੋਕ ਕਰਮਾਲੀ, ਕਿਸੇ ਗੱਲੋਂ ਨਹੀਂ।
ਨਹੀਂ ਵਾਕਈ ਜੱਟਾ ਮੈਂ ਬਹੁਤ ਸ਼ਾਨਦਾਰ ਆ, ਦਿਲ ਲੱਗੀ ਆ ਹਨਾ।
ਹਾਂਜੀ,
ਆ ਵੇਖੋ ਸੱਜਣੋ, ਜਿਵੇਂ ਕਹਿੰਦੇ ਨਾ ਗੁਲਾਬੀ ਅੱਖ। ਤੇ ਬਾਕੀ ਜਿਵੇਂ ਤੁਹਾਨੂੰ ਪਹਿਲਾਂ ਦੱਸਤਾ ਨਾ ਵੀ ਚੰਗੇ ਬੱਚੇ ਲੈਣੇ ਆ, ਚੰਗਾ ਕੰਮ ਕਰਨਾ, ਤੇ ਜੇ ਚੰਗੀ ਮੈਂ ਭਾਲਦੇ ਸੀ ਤਾਂ ਨੰਬਰ ਸਕਰੀਨ ਤੇ ਚੱਲੀ ਜਾਂਦਾ ਵੀਰ ਦਾ, ਤੇ ਕਰ ਲਓ ਕਨੈਕਟ, ਕਿਉਂਕਿ ਮੇਲਾ ਹਾਂ ਲੁੱਟਣ ਵਾਲੀ ਗੱਲ ਹੀ ਆ ਸੱਜਣੋ, ਸਾਹਮਣੇ ਜ਼ਰੂਰ ਦੋ ਚਾਰ ਦਿਨ ਪੈਣੀ ਆ।
ਭਲਵਾਨਾਂ ਵਾਲੀ ਚਾਲ ਆ।
ਤੇ ਬਾਕੀ ਜੇ ਮਹਾਰਾਜ ਦੀ ਕਿਰਪਾ ਨਾਲ ਕਿਤੇ ਕੱਟੀ ਕੁੱਟੀ ਨੂੰ ਦੇਗੀ ਜਨਮ।
ਪਾਰਸ ਦਾ ਸੀਮਨ ਲੱਗਾ ਜੀ ਅੱਗੇ ਨੂੰ ਨੀਲੀ ਦਾ। ਹਾਂਜੀ ਹਾਂਜੀ
ਓਕੇ, ਨੀਲੀ ਵਾਲੇ ਦਾ। ਲਓ ਵੀ ਸੱਜਣੋ, ਵੱਡੀ ਖੁਸ਼ਖਬਰੀ ਇੱਕ ਹੋਰ ਵੀ ਨਾਲ ਜੁੜ ਗਈ ਕਿ ਪਾਰਸ ਤੋਂ ਗੱਭਣ, ਤੇ ਜੇ ਰਾਣੀ ਨੇ ਕਦੇ ਕੱਟੀ ਕੁੱਟੀ ਦੇਤੀ ਕਰਮ ਵਾਲੀ ਨੇ ਤੇ ਵਾਰੇ ਨਿਆਰੇ ਕਰ ਜੂਗੀ।
ਹਾਂਜੀ
ਸੁਭਾਅ ਵੀ ਚੰਗਾ ਹਨਾ, ਠੰਡੀ ਆ।
ਹਾਂਜੀ, ਬਹੁਤ ਠੰਡੀ।
ਤੇ ਹੁਣ ਇਹਦੇ ਜੇ ਆਪਾਂ ਗੱਲ ਕਰੀਏ ਰੇਟ ਦੀ, ਸਿਫਤਾਂ ਇਹਦੀਆਂ ਬਹੁਤ ਕੀਤੀਆਂ ਆਪਾਂ।
ਸੰਧੂ ਸਾਹਿਬ, ਇਹਦੀ ਡਿਮਾਂਡ ਹੈਗੀ ਅੱਜ ਦੀ ਡੇਢ ਲੱਖ ਰੁਪਈਆ।
ਓਕੇ,
ਉਹ ਚ ਕੋਈ ਮੌਕੇ ਤੇ ਕਰ ਦਾਂਗੇ ਮਾਨਤਾ।
ਇਹਦੀ ਡਿਮਾਂਡ ਕਰਦੇ ਆ ਆਪਾਂ ਡੇਢ ਲੱਖ ਰੁਪਈਆ ਤੇ ਬਾਕੀ ਮੌਕੇ ਤੇ ਹਨਾ।
ਆ ਮੌਕੇ ਤੇ ਮਾਨਤਾ ਨਾ ਹੋ ਜੂ।
ਤੇ ਬਾਕੀ ਮੈਂ ਵੀ ਚੰਗੀ ਆ।
ਹਾਂਜੀ, ਮੈਂ ਅੱਗੇ ਦੀਦੀ ਆ ਸੰਧੂ ਸਾਹਿਬ।
ਹਾਂ, ਬਾਕੀ ਇਹ ਵੀ ਗੱਲ ਆ, ਮੈਂ ਤਾਂ ਆਮ ਨਹੀਂ ਲੱਭਦੀ ਤੇ ਇਹਦਾ ਫਿਰ ਨੀਲੀ ਚ ਆ ਗਈ ਹਨਾ।
ਹਾਂ ਹਾਂਜੀ, ਇੱਕ ਨੀਲੀ ਜੀ, ਇੱਕ ਸਾਰੇ ਪੱਖ ਹੈਗੇ ਆ ਵੇਖੋ, ਕੋਈ ਕਿਸੇ ਗੱਲੋਂ ਘੁੱਸੀ ਨਹੀਂ।
ਹਾਂ
ਇਹ ਨਹੀਂ ਨਾਲ ਕੋਈ ਅੱਠ ਦਸ ਕਿਲੋ ਵਾਲੀ ਨਹੀਂ ਗੀ।
ਹਾਂ, ਨਹੀਂ ਵਾਕਈ ਚੰਗੀ ਆ, ਕਰਮ ਵਾਲੀ ਜਿਉਂਦੀ ਰਵੇ। ਕਿਹੜੇ ਘਰ ਦਾ ਸ਼ਿੰਗਾਰ ਬਾਨੀ ਆ ਸੱਜਣੋ, ਮੰਨ ਲਓ ਵੀ ਰੂਹ ਵਾਲੀ ਮੈਂ ਆ। ਤੇ ਆਹ ਇਹਦਾ ਕੀ ਲੇਖਾ ਜੋਖਾ, ਸੂਆ ਦੂਜਾ ਇਹ?
ਹਾਂ, ਇਹ ਦੂਜਾ ਸੂਆ ਸੂਣੀ ਜੀ।
ਓਕੇ,
ਹਾਂਜੀ,
ਇਹ ਇਹ ਇੱਕੇ ਘਰੋਂ ਲਈਆਂ ਕਿ ਅਲੱਗ-ਅਲੱਗ?
ਨਹੀਂ, ਅਲੱਗ-ਅਲੱਗ ਲਈਆਂ। ਹਾਂਜੀ।
ਅਲੱਗ-ਅਲੱਗ ਲਈਆਂ, ਠੀਕ ਆ। ਇਹ ਸੂਆ ਦੂਜਾ, ਦਿਨ ਇਹ ਵੀ ਲੈ ਜੂ ਹਜੇ।
ਹਾਂ, ਇਹ ਦੂਜਾ ਸੂਆ ਸੂਣੀ ਜੀ। ਹਾਂਜੀ, ਦੇਣੇ ਵੀ ਇੱਕ ਹਫ਼ਤੇ ਤੋਂ ਹੋ ਸਕਦਾ ਇੱਕ ਤੋਂ ਵੱਧਾ ਦਿਨ ਵੱਧ ਲੈ ਜਾਵੇ, ਉੱਪਰ ਉੱਪਰ ਹੀ ਖੜੂਗੀ।
ਝੋਟੀ ਇਹ ਵੀ ਚੰਗੀ ਆ ਤੇਰੀ, ਹਨਾ?
ਹਾਂਜੀ
ਦੁੱਧ ਇਹਨੇ ਵੀ ਚੰਗਾ ਦਿੱਤਾ ਹੋਊ ਪਹਿਲਾਂ ਨੇ।
ਹਾਂਜੀ, ਪੇਟ ਪੁੱਠਾ ਬਹੁਤ ਚੰਗਾ ਜੀ, ਦੋ ਢਾਈ ਫੁੱਟ ਚੌੜੀ ਜੀ ਉੱਤੋਂ ਵੇਖੋ।
ਵਾਕਿਆ ਹੀ ਸਹੀ ਹੈ ਗੱਲ ਆ। ਇਹ ਕਿੰਨਾ ਦੁੱਧ ਦੇਗੀ ਪਹਿਲਾਂ?
ਇਹਨੇ ਪਹਿਲਾਂ ਨੇ ਤੇਰਾਂ ਚੌਦਾਂ ਕਿਲੋ ਦੁੱਧ ਭਰਿਆ ਜੀ।
ਐਤਕੀ ਪੰਦਰਾਂ ਸੋਲਾਂ ਤਾਂ ਗਰੰਟੀ ਨਾ ਦੇਊ।
ਹਾਂਜੀ, ਪੰਦਰਾਂ ਤੋਂ ਪਲੱਸ ਹੀ ਦਊਗੀ।
ਦਿਨ ਹਜੇ ਹਫਤੇ ਤੋਂ ਦਸ ਦਿਨ ਲੈ ਜਾਣੇ ਨੇ।
ਹਾਂਜੀ, ਹਫ਼ਤੇ ਤੋਂ ਬਾਹਰ ਹੀ ਖੜੂਗੀ ਇੱਕ ਅੱਧਾ ਦਿਨ ਤੁਹਾਨੂੰ ਮੈਂ ਕਿਹਾ।
ਹਾਂ, ਤੇ ਟਿੱਪਣ ਟੁੱਪਣ ਓਕੇ।
ਟਿੱਪਣ ਤੁੱਪਣ ਵੀ ਬਹੁਤ ਚੰਗੀ
ਤੋਰ ਕਰਾ ਦੇ ਚੱਕ ਇਹਦੀ ਮੇਰਾ ਭਰਾ। ਸੱਜਣੋ, ਕੱਦ ਕਾਠ ਦੀ ਗੱਲ ਕਰੀਏ, ਪਿੱਠ ਪੁੜੇ ਖੜਮੇ ਦੀ, ਸਿੰਗ ਬੜਾ ਕੰਮ ਦਾ ਲੱਗਾ ਨੀਲੀ ਰਾਵੀ ਦੇ ਵਿੱਚ। ਤੇ ਬਾਕੀ ਧੌਣ ਵੇਖਿਓ, ਲੰਮੀ ਆ। ਹਾਂ, ਵੇਖੋ ਸੱਜਣੋ, ਵਿਰਲ ਵੁਰਲ ਲੱਗੀ ਮੈਂ ਇਹਨੂੰ ਕੀ ਕਹਿਣੇ। ਇਹ ਝੋਟੀ ਆਪਣੀ ਜਗ੍ਹਾ ਤੇ ਸੱਜਣੋ, ਜਿਵੇਂ ਕਹਿ ਦਈਏ ਨਾ ਕੋਕਾ ਪੀਸਾ, ਤੇ ਉਹ ਮੱਝ ਆਪਦੀ ਜਗ੍ਹਾ ਤੇ ਆ, ਕਿਉਂਕਿ ਹਰ ਦੀ ਆਪਣੀ ਆਪਣੀ ਜਗ੍ਹਾ ਵਾ, ਕੋਈ ਵੀ ਚੀਜ਼ ਆ। ਵੇਖੋ, ਬੜੀ ਸ਼ਾਨਦਾਰ ਝੋਟੀ।
ਤੇ ਠੰਡੀ ਧੀਰੀ ਵੀ ਬਹੁਤ ਹੈ, ਜਿੱਥੇ ਮਰਜ਼ੀ ਖੜਾ ਦਈਏ।
ਓਕੇ, ਵੇਖੋ ਸੱਜਣ, ਮਣਕਣੀ ਚੱਟੀ ਅੱਖ ਕਰਮਾਂ ਵਾਲੀ ਦੀ। ਵੇਖੋ ਖੜੀ ਨਾ, ਬਾਕੀ ਪੂਛ ਝੱਕ ਲਈ ਆ, ਹਨਾ ਜੱਟਾ?
ਹਾਂਜੀ,
ਲੈ ਚੱਲ, ਵਾਕਿਆ ਕੋਈ ਸ਼ੱਕ ਨਹੀਂ।
ਇਹ ਨਹੀਂ ਕਿ ਆਪਾਂ ਮੱਝਾਂ ਤੋਂ ਪਾਸੇ ਲੈਣ ਦੀ ਬਾਹਰ ਕੋਈ ਇਹਨੂੰ ਕਾਹਲੀ ਪੈਣ ਵਾਲਾ ਗੱਲ ਨਹੀਂ।
ਹਾਂ ਵੀ ਘਬਰਾਉਂਦੀ ਨਹੀਂ।
ਹਾਂਜੀ
ਵੇਖੋ ਤੁਰਦੀ ਮੱਲਾਂ ਵਰਗੀ ਆ ਸੱਜਣੋ। ਤੇ ਹਜੇ ਨਾ ਲੇਵਾ ਇਹਨੇ ਸਟਾਰਟ ਹੀ ਕੀਤਾ ਸੱਜਣੋ ਬਣਾਉਣਾ, ਤੇ ਬਣਾ ਪਤਾ ਨਹੀਂ ਹੁਣ ਕਰਮਾਂ ਵਾਲੀ ਨੇ ਕਿੰਨਾ ਕੁ ਜਾਣਾ, ਉਹ ਇਹਦੇ ਤੇ ਆ, ਕਿਉਂਕਿ ਹਜੇ ਤਾਂ ਸਟਾਰਟ ਹੀ ਹੋਈ ਆ, ਮਸਾਂ ਆਈ ਹੋਣੀ ਆ ਥਣਾਂ 'ਚ, ਹਨਾ?
ਹਾਂਜੀ ਹਾਂਜੀ, ਸੰਧੂ ਸਾਹਿਬ ਪੱਕਾ ਨਹੀਂ ਰਾਜ।
ਹਾਂ, ਕਿਉਂਕਿ ਹਜੇ ਕਰਮ ਵਾਲੀ ਨੇ ਸਟਾਰਟ ਹੀ ਕੀਤਾ ਆਪਣਾ ਲੇਵੇ ਵਾਲੇ ਪੱਖ ਤੋਂ। ਭਾਰ ਪੂਰੇ ਲੋ ਤਾਂ ਗਰੰਟੀ ਵਾਲੀ ਗੱਲ ਹੀ ਆ, ਹਨਾ?
ਹਾਂਜੀ, ਪਿੱਛੇ ਦੀ ਦੋਵੇਂ ਮਹੀਂ ਦੀ ਗੱਬਣਾ ਪੰਜਾਂ ਮੱਝਾਂ ਦੀ ਅੱਜ ਇਸ ਟਾਈਮ ਤੇ ਗਰੰਟੀ।
ਠੀਕ ਆ, ਬਾਕੀ ਥਣ ਅਗਲੇ ਨੇ ਵੇਖ ਲੈਣੇ ਆ।
ਹਾਂਜੀ,
ਇਹਦਾ ਫਿਰ ਸ਼ਾਹ ਜੀ?
ਇਹ ਸੰਧੂ ਸਾਹਿਬ ਡਿਮਾਂਡ ਇਹਦੀ ਵੀ ਓਨੀ ਆ, ਡੇਢ ਲੱਖ ਰੁਪਈਆ।
ਓਕੇ,
ਹਾਂ, ਇਹਦਾ ਕੋਈ ਮੌਕੇ ਤੇ ਹੋ ਜੂ ਮਾਨਤਾ। ਮੈਂ ਉਹਦੇ ਨਾਲੋਂ ਜ਼ਿਆਦੀ ਏ।
ਠੀਕ ਆ, ਮੁੱਲ ਇਹਦਾ ਵੀ ਡੇਢ।
ਹਾਂਜੀ, ਹਾਂ, ਮੁੱਲ ਇਹਦਾ ਵੀ ਡੇਢ ਲੱਖ ਰੁਪਈਆ।
ਓਕੇ, ਨਹੀਂ ਮੈਂ ਉਹ ਵੀ ਬਹੁਤ ਚੰਗੀ ਆ।
ਹਾਂਜੀ, ਮੈਂ ਉਹ ਵੀ ਬਹੁਤ ਚੰਗੀ, ਉਹ ਆਪਦੀ ਥਾਂ ਚੰਗੀ, ਇਹ ਆਪਦੀ ਥਾਂ ਚੰਗੀ।
ਹਾਂ, ਜਗ੍ਹਾ ਹਰੇਕ ਦੀ ਆਪਦੀ ਆਪਦੀ, ਹਨਾ?
ਹਾਂਜੀ,
ਤੇ ਆਹ ਝੋਟੀ?
ਇਹਨੇ ਅੱਜ ਆਵੇ ਦੋਂਦੀ ਵਾਲਾ ਦੰਦ ਖੇੜਿਆ ਜਾਵੇ, ਵਿਖਾ ਦਿਓ ਭਾਵੇਂ ਗਾਰੇ ਲੱਗੀ।
ਓਕੇ, ਠੀਕ ਆ, ਦੋਨ ਦਾ ਦੰਦ ਖੇੜਿਆ।
ਹਾਂਜੀ ਹਾਂਜੀ, ਆਹ ਵੇਖੋ।
ਓਕੇ,
ਉਹ
ਮੰਨ ਲਾ ਇਹ ਖੀਰੀ ਸੀ ਫਿਰ, ਇੱਕ ਦੰਦ ਹੀ ਸਿੱਟਿਆ ਹਜੇ।
ਹਾਂ, ਖੀਰੀ। ਹਾਂਜੀ ਹਾਂਜੀ,
ਓਕੇ, ਕਿਆ ਬਾਤ ਆ, ਝੋਟੀ ਚੰਗੀ ਆ, ਹਨਾ?
ਇਹਦੀ ਅੱਜ ਢਾਈ ਸਾਲ ਉਮਰ ਹੋਈ।
ਅੱਜ ਦੀ ਢਾਈ ਸਾਲ ਉਮਰ ਹੋ ਗਈ ਤੇ ਫਿਰ ਸੂੰਦੀ ਆ।
ਹਾਂਜੀ।
ਦਿਨ ਲੈ ਜੂ ਦਸ?
ਆ ਦਿਨ ਦਸ ਦਿਨ ਅਜੇ ਲੈ ਜੂਗੀ ਬਾਕੀ ਇਹ।
ਹਾਂ, ਹਫਤੇ ਤੋਂ ਦਸ ਦਿਨ ਲੈ ਜੂ।
ਹਾਂਜੀ।
ਬਾਕੀ ਸੀਲ ਸੂਲ ਚੰਗੀ ਆ ਹਨਾ?
ਸੀਲ ਸੂਲ ਠੰਡੀ ਬਹੁਤ ਚੰਗੀ ਵੀ।
ਠੀਕ ਆ, ਲੇਵਾ ਸੋਹਣਾ ਸਟਾਰਟ ਕੀਤਾ ਕਰਮ ਵਾਲੀ ਨੇ।
ਹਾਂ, ਬਹੁਤ ਚੰਗਾ ਲੇਵਾ ਬਣਾਊਗੀ ਵੀ।
ਨਹੀਂ, ਚੰਗੀ ਆ ਝੋਟੀ, ਬਾਕੀ ਪਲੀ ਸੰਭੀ ਵੀ ਚੰਗੀ ਆ।
ਹਾਂਜੀ, ਥਣ ਥੁਣ ਬਹੁਤ ਚੰਗਾ ਕੱਢੂਗੀ।
ਨਹੀਂ ਵਾਕਿਆ ਤੋਰ ਇਹਦੀ ਵੀ ਕਰਾ ਹਾਂ ਚੈੱਕ। ਸੱਜਣੋ, ਪਿਓਰ ਨੀਲੀ ਦੀ ਇਹ ਆ ਗਈ। ਜਿਵੇਂ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਸੀ ਨਾ ਵੀ ਪਹਿਲੇ ਤਿੰਨ ਨੰਬਰਾਂ ਤੇ ਜਿਹੜੀਆਂ ਲਾਤੀਆਂ ਅੱਜ ਉਹ ਨੀਲੀ ਨੀਲੀ ਨੀਲੀ। ਇਹ ਪੈਸਟਲ ਤੋਂ ਗੱਭਣ ਆ?
ਹਾਂਜੀ, ਇਹ ਪਿਸਟਲ ਤੋਂ ਗੱਭਣ ਜੀ।
ਲੈ ਵੀ ਸੱਜਣੋ, ਹੋਰ ਇੱਕ ਖੁਸ਼ਖਬਰੀ, ਪੈਸਟਲ, ਕਿਆ ਬਾਤ ਆ, ਗੋਰੇ ਢੰਡੀਆਂ ਵਾਲੇ ਵੀਰ ਕੋਲੇ ਆ ਤੇ ਉਹਦੇ ਤੋਂ ਗੱਭਣ ਆ। ਕਿਆ ਬਾਤ ਆ, ਬੜਾ ਚੰਗਾ ਮਾਲੀ ਆ ਸੱਜਣੋ, ਚੰਗਾ ਨਾਮ ਆ ਤੇ ਚੰਗੀਆਂ ਝੋਟੀਆਂ ਦੁੱਧ ਤੇ ਆਈਆਂ। ਬਾਕੀ ਚਲੋ ਆਪਦੀ ਆਪਦੀ ਕਿਸਮਤ ਤੇ ਡਿਪੈਂਡ ਆ, ਤੇ ਬਾਕੀ ਨਾਂ ਚੰਗਾ ਵਾ ਪੈਸਟਲ ਦਾ ਵੀ। ਬਸ ਪੁੱਤ ਬਸ।
ਹਾਂਜੀ।
ਵੇਖੋ ਸੱਜਣੋ, ਇੱਕ ਦੰਦ ਹਜੇ ਸਿੱਟਿਆ, ਰੀਅਲ ਵੇਖ ਲਿਆ ਆਪਾਂ, ਕੋਈ ਐ ਨਹੀਂ ਗੱਲ ਕਹਿਣ ਵਾਲੀ ਖੀਰੀ ਨਹੀਂ ਸੀ ਤੇ ਵਾਕਈ ਖੀਰੀ ਸੀਗੀ ਤੇ ਅੱਜ ਹੀ ਸਿੱਟਿਆ ਹਨਾ।
ਹਾਂਜੀ ਹਾਂਜੀ।
ਓਕੇ, ਹਜੇ ਢਾਈ ਸਾਲਾਂ ਦੀ ਬੱਚੀ ਸੂੰਦੀ ਆ ਤੇ ਬਾਕੀ ਚੰਗਾ ਵਜਨ ਤੇ ਚੰਗਾ ਲੇਵਾ ਭਾਂਡਾ ਤਿਆਰ ਕਰਨਾ ਸ਼ੁਰੂ ਕਰਤਾ। ਪੱਖ ਨੀਲੀ ਦੇ ਸਾਰੇ ਹੀ ਆ, ਅੱਖਾਂ ਤੋਂ ਲੈ ਕੇ ਪੈਰਾਂ ਤੱਕ A to Z ਝੋਟੀ ਓਕੇ ਰਿਪੋਰਟ ਆ। ਤੇ ਦਿਨ ਦਸ ਜ਼ਰੂਰ ਸਾਂਭਣੀ ਪੈਣੀ ਆ ਤੇ ਬਾਕੀ ਘਰੇ ਝੋਟੀ ਸ਼ਾਨਦਾਰ ਬਣ ਜੂ। ਇਹ ਕਿੰਨੇ ਦੀ ਦੇਣੀ ਆਪਾਂ?
ਕੱਟੀ ਕੱਟੀ ਆ ਸੰਧੂ ਸਾਹਿਬ।
ਹਾਂ, ਵਾਕਿਆ ਕੋਈ ਸ਼ੱਕ ਨਹੀਂ,
ਇਹਦੀ ਉਮਰ ਵਾਲੀਆਂ ਦਾ ਜੇ ਉਦਾਂ ਅਸਰਾਂ ਝੋਟੀਆਂ ਤੁਰੀਆਂ ਫਿਰਦੀਆਂ
ਫਿਰਦੀਆਂ ਤੇ ਇਹਨੇ ਕਰਮ ਵਾਲੀ ਨੇ ਲੇਵਾ ਵੀ ਬਣਾ ਲਿਆ ਐਨ ਵਧੀਆ ਇੱਕੋ ਜਿਹਾ।
ਹਾਂਜੀ।
ਕਿਆ ਬਾਤ ਆ, ਜਿਉਂਦੀ ਰਵੇ। ਕਿੰਨੇ ਦੀ ਦੇਣੀ ਆ ਸ਼ਾਹ ਇਹ?
ਇਹਦੀ ਇਹਦੀ ਡਿਮਾਂਡ ਸੰਧੂ ਸਾਹਿਬ ਅੱਜ ਦੀ ਨੱਬੇ ਹਜ਼ਾਰ।
ਇਹਦੀ ਡਿਮਾਂਡ ਕਰਦੇ ਆਪਾਂ ਨੱਬੇ ਹਜ਼ਾਰ ਤੇ ਉਹ ਚੋਂ ਪਿਆਰ ਮੁਹੱਬਤ ਹੋ ਜੂ।
ਆਓ ਚੋ ਕੋਈ ਮੌਕੇ ਤੇ ਹੋ ਜੂ ਮਾਨਤਾ।
ਤੇ ਬਾਕੀ ਘਰੇ ਰੱਖਣ ਵਾਲੇ ਨੂੰ ਵਾਧੇ ਵਾਲੀ ਆ, ਘਾਟੇ ਲਾਉਣ ਦੀ ਨਹੀਂ ਹਨਾ।
ਹਾਂ, ਬਹੁਤ ਚੰਗੀ ਹੈ,
ਆਉਂਦੇ ਸੂਏ ਨੂੰ ਵੀ ਝੋਟੀ ਰੁਪਈਆਂ ਦੀ ਆ।
ਡਬਲ ਹੀ ਕਰੂਗੀ ਸੰਧੂ ਸਾਹਿਬ।
ਵਾਕਿਆ ਕੋਈ ਸ਼ੱਕ ਨਹੀਂ, ਪੂਰੀ ਚੰਗੀ ਝੋਟੀ ਵਾਕਿਆ।
ਹਾਂਜੀ। ਹਾਂ, ਦੁੱਧ ਮੁਫਤ ਪਿਆਉਣਾ ਨੇ।
ਤੇ ਆਹ ਝੋਟੀ
ਇਹ ਦੂਜਾ ਸੂਆ ਸੂਣੀ ਜੀ।
ਲਓ ਵੀ ਸੱਜਣੋ, ਦੂਜਾ ਸੂਆ, ਇਹ ਦਿਨ ਵੱਧ ਲੈ ਜੂ ਅਜੇ ਹਨਾ।
ਆ ਦਿਨ ਇਹ ਅਜੇ ਹੋ ਸਕਦਾ ਪੰਦਰਾਂ ਦਿਨ ਹੀ ਲੈ ਜੇ, ਨਹੀਂ ਤੇ ਦਸ ਬਾਰਾਂ ਦਿਨ ਤੱਕ ਗਏ ਨਹੀਂ।
ਕੁਆਲਿਟੀ ਕੁਆਲਿਟੀ ਚੰਗੀ ਆ ਕੱਟੀ ਦੇ ਹਨਾ।
ਹਾਂਜੀ, ਸ਼ਾਹੀ ਸ਼ੂਈ ਬਹੁਤ ਚੰਗੀ।
ਦਿਨ ਪੰਦਰਾਂ ਲੈ ਜੂ ਹਨਾ।
ਹਾਂਜੀ।
ਓਕੇ, ਸੂਆ ਦੂਜਾ
ਆ ਦੂਜਾ ਸੂਆ ਸੂਣਾ।
ਤੇ ਪਹਿਲਣ ਦਾ ਕੀ ਰਿਹਾ ਰਿਕਾਰਡ ਇਹਦਾ?
ਪਹਿਲਾਂ ਨੇ ਬਾਰਾਂ ਕਿਲੋ ਦੁੱਧ ਭਰਾਇਆ ਜੀ।
ਓਕੇ, ਪਹਿਲਣ ਨੇ ਸੱਜਣੋ ਬਾਰਾਂ ਕਿਲੋ ਦੁੱਧ ਜਿਹੜਾ ਇਹਨੇ ਕਰਮ ਵਾਲੀ ਨੇ ਦਿੱਤਾ ਤੇ ਦਿਨ ਪੰਦਰਾਂ ਲੈਂਦੀ ਆ। ਬਾਕੀ ਥਣਾ ਥੁਣਾ ਲਈਓ ਬੇਫਿਕਰ ਹੋ ਜੇ ਹਨਾ ਅਗਲਾ
ਲੇਵਾ ਲੂਆ ਸੰਧੂ ਸਾਹਿਬ ਬਹੁਤ ਚੰਗਾ ਬਣਾਊਗੀ, ਬਹਿ ਗਈ ਆਊਗੀ ਥਾਰੀ।
ਜਿੰਨਾ ਆਇਆ ਹਨਾ।
ਹਾਂਜੀ।
ਤੇ ਟਿੱਪਣ ਟੁੱਪਣ ਓਕੇ ਆ, ਤੋਰ ਕਰਾਈ ਦੇ ਇਹਦੀ ਵੀ ਚੈੱਕ ਕਰਮ ਵਾਲੀ ਦੀ।
ਹਾਂ, ਤੇ ਤੋਂ ਬਹੁਤ ਚੰਗੀ।
ਸੱਜਣੋ, ਸੂਆ ਦੂਜਾ ਤੇ ਬਾਕੀ ਪਲੀ ਸੰਭੀ, ਸ਼ਾਹੀ ਚੰਗੀ ਆ, ਜਾਤ ਕੁਆਲਿਟੀ ਚੰਗੀ ਆ।
ਹਾਂ,
ਝੋਟੀ ਕਹਿ ਦਈਏ ਤਾਂ ਸਾਰੀ ਚੰਗੀ ਆ। ਬਸ ਪੁੱਤ ਬਸ, ਕੁਛ ਨਹੀਂ ਕਹਿੰਦੇ। ਥੋੜੀ ਜੀ ਕਈ ਵਾਰੀ ਸੱਜਣੋ ਕੈਮਰੇ ਤੋਂ ਕਰਦੇ ਆ ਕਈ ਪਸ਼ੂ। ਵੇਖੋ, ਵਜਨ ਪੂਰਾ ਓਕੇ ਰਿਪੋਰਟ, ਕੱਦ ਚੰਗਾ ਤੇ ਸ਼ਾਹੀ ਸ਼ੂਈ ਪੂਰੀ ਚੰਗੀ ਝੋਟੀ ਤੇ।
ਵੇਖੋ ਮੱਲਾਂ ਵਰਗੀ ਆ, ਸੰਭੀ ਵੀ ਚੰਗੀ ਜਿਵੇਂ।
ਪਲੀ ਪੁਲੀ ਸੰਧੂ ਸਾਹਿਬ ਬਹੁਤ ਚੰਗੀ ਹੈ।
ਹਾਂ, ਬਾਕੀ ਦੁੱਧ ਯਾਰ ਤੇਰਾਂ ਚੌਦਾਂ ਕਿਲੋ ਦੇਣਾ ਚਾਹੀਦਾ ਨਾ ਐਤਕੀ ਇਹਨੂੰ।
ਹਾਂ, ਦੁੱਧ ਸੰਧੂ ਸਾਹਿਬ ਜਿੰਨੀ ਸ਼ਾਹੀ ਸ਼ੂਈ ਹੈ, ਬਰੀਡ ਹੈ ਝੋਟੀ ਦੀ, ਇੰਨਾ ਦੁੱਧ ਇਹਨੂੰ ਕੁਝ ਨਹੀਂ ਆਉਂਦਾ।
ਹਾਂ, ਕੁਛ ਨਹੀਂ ਆਂਦਾ ਹਨਾ ਕਰਮਾਂ ਵਾਲੀ ਨੂੰ।
ਹਾਂਜੀ,
ਵਾਕਿਆ ਯਾਰ ਕੋਈ ਸ਼ੱਕ ਨਹੀਂ ਸੱਜਣੋ, ਜਾਤ ਕੁਆਲਿਟੀ ਵਾਲੀ ਆ। ਤੇ ਚਲੋ ਦੁੱਧ ਤੇ ਪੁੱਤ ਸਿਆਣਿਆਂ ਨੇ ਕਿਹਾ ਕਰਮਾਂ ਦਾ ਹੁੰਦਾ, ਪਰ ਗੈਸ ਆਪਾਂ ਲਾ ਸਕਦੇ ਹੁੰਨੇ ਆ ਵੀ ਯਾਰ ਇਹਦੇ ਵਿੱਚ ਕਰਮਾਂ ਵਾਲੀ ਦੇ ਇਹ ਕਰਤੂਤ ਆ ਤਾਂ ਇੰਨਾ ਦੁੱਧ ਇਹਨੂੰ ਦੇਣਾ ਬਣਦਾ ਵੀ ਆ। ਕੋਈ ਬਾਹਲਾ ਨਹੀਂ ਕਿਹਾ ਆਪਾਂ ਅਠਾਰਾਂ ਵੀਹ ਕਹਿਤਾ, ਇੰਨਾ ਦੁੱਧ ਕਰਮਾਂ ਵਾਲੀ ਦੇਊਗੀ, ਬੇਫਿਕਰ ਹੋ ਜਿਓ। ਚੰਗੀ ਸੰਭੀ ਹੋਈ ਆ, ਕੋਈ ਐ ਨਹੀਂ ਹੈਗਾ ਲਿੱਸੀ ਫਿੱਕੀ ਆ, ਸਫਾਈਆਂ ਚੰਗੀਆਂ, ਬਸ ਦਿਨ ਹੀ।
ਬਾਰਾਂ ਤੇਰਾਂ ਕਿਲੋ ਦੁੱਧ ਸੰਧੂ ਸਾਹਿਬ ਆਰਾਮ ਨਾਲ ਭਰਾ ਦੂਗੀ।
ਹਾਂ, ਕੱਲਾ ਬਸ ਇਹ ਆ ਕਿ ਦਿਨ ਜਿਹੜੇ ਲੈਂਦੀ ਆ ਇਹ ਸਾਂਭਣੀ ਪੈਣੀ ਆ। ਇਹ ਕਿੰਨੇ ਦੀ ਦਈਏ ਅੱਜ?
ਇਹ ਸੰਧੂ ਸਾਹਿਬ ਅੱਜ ਦੀ ਡਿਮਾਂਡ ਹੈਗੀ ਹੈਗੀ ਇਹਦੀ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ।
ਇੱਕ ਲੱਖ ਤੇ ਦਸ ਹਜ਼ਾਰ ਰੁਪਈਆ
ਹਾਂਜੀ, ਉਹ ਚੋਂ ਕੋਈ ਮੌਕੇ ਤੇ ਕਰਦਾ ਮਾਨਤਾ।
ਮੌਕੇ ਤੇ ਕਰ ਦਿਆਂਗੇ ਮਾਨ ਤਾਨ।
ਹਾਂਜੀ, ਝੋਟੀ ਸੰਧੂ ਸਾਹਿਬ ਸੁਣਦਿਆ ਕਰਦੇ ਨੂੰ ਸਵਾ ਤੇ ਜਾਣੀ।
ਝੋਟੀ ਚੰਗੀ ਆ ਹਨਾ। ਬਾਕੀ ਹਾਂ, ਜੇ ਜਿੱਦਣ ਪੂਰਾ ਲੇਵਾ ਠੋਕ ਗਈ ਹਨਾ,
ਹਾਂਜੀ, ਜਿਹੜੇ ਹਿਸਾਬ ਨਾਲ ਆਪਾਂ ਨੂੰ ਪਤਾ ਬਾਹਰ ਬਾਜ਼ਾਰ ਹੁੰਦਾ ਰਹਿੰਦਾ।
ਉਹ ਮੈਂ ਤਾਂ ਲੱਭਦੀ ਨਹੀਂ, ਕੋਈ ਸ਼ੱਕ ਨਹੀਂ ਜੱਟਾ।
ਹਾਂਜੀ,
ਤੇ ਆਹ ਕੀ ਹਿਸਾਬ ਕਿਤਾਬ ਦੀ ਮੈਂ ਬਾਬਾ ਤੇਰੇ ਕੋਲੇ?
ਇਹ ਤੀਜਾ ਸੂਆ ਸੂਣੀ ਜੀ ਅੱਗੇ।
ਹੂੰ, ਇਹਦਾ ਦੁੱਧ ਦਾ ਰਿਕਾਰਡ ਕੀ ਰਿਹਾ? ਮੈਨੂੰ ਬਾਹਲੇ ਚੰਗੇ ਦੁੱਧ ਵਾਲੀ ਲੱਗਦੀ ਆ।
ਹਾਂਜੀ, ਇਹਨੇ ਕੋਈ ਪੰਦਰਾਂ ਤੋਂ ਪਲੱਸ ਹੀ ਚੱਲੀ ਜੇ ਦੂਜੇ ਸੂਏ।
ਓਕੇ, ਪੰਦਰਾਂ ਤੋਂ ਪਲੱਸ ਚੱਲੀ ਆ ਦੂਜੇ ਸੂਏ ਦੁੱਧ।
ਹਾਂਜੀ, ਹੁਣ ਤੀਜਾ ਸੂਆ ਸੋਹਣਾ ਜੀ, ਵੱਡਾ ਕੱਦ ਕਾਠ ਜੀ,
ਹਾਂ, ਦਿਨ ਹਫਤਾ ਲੈ ਜੂ ਦਸ ਦਿਨ।
ਕੱਦ ਵੇਖੋ।
ਕੱਦ ਬਹੁਤ ਆ ਹਨਾ। ਤੋਰ ਕਰਾ ਹਾਂ ਚੈੱਕ ਇਹਦੀ। ਸੱਜਣੋ, ਇੱਕ ਰੰਗ ਕਾਲੀ ਆ ਤੇ ਲੱਤਾਂ ਦੇ ਭਾਵ ਥੋੜੀ ਥੋੜੀ ਰੂਸ਼ੀ ਦੀ ਆ। ਤੇ ਦੁੱਧ ਵਾਲੇ ਪੱਖ ਤੋਂ ਮੈਂ ਤੁਹਾਡੀ ਸੇਵਾ ਤੇ ਡਿਪੈਂਡ ਰਹੂਗਾ ਤੁਸੀਂ ਕਿੰਨਾ ਦੁੱਧ ਚੋਣੇ ਆ। ਇਹਨੇ ਨਹੀਂ ਜਵਾਬ ਦੇਣਾ ਤੁਹਾਨੂੰ ਵੀ ਮੈਂ। ਹਾਂ ਵਾਕਿਆ ਹੀ, ਹਾਂ ਕੋਈ ਸ਼ੱਕ ਨਹੀਂ ਯਾਰ, ਚੰਗੀ ਆ।
ਇਹ ਮੱਝ ਹਰਿਆਣੇ ਦੀ ਹੈ, ਪਰ ਜਿਹਦੇ ਵੇਖਣੀ ਆਪੇ ਅੰਦਾਜ਼ਾ ਲਾ ਹੀ ਲੈਂਦਾ।
ਲਾ ਲੈਂਦਾ ਲਾ ਲੈਂਦਾ, ਕੋਈ ਸ਼ੱਕ ਨਹੀਂ ਵੀਰੇ, ਆਪਣੇ ਤੋਂ ਸਾਰੇ ਸਿਆਣੇ ਆ।
ਆਪਣੇ ਕਹਿਣ ਤੇ ਸੰਧੂ ਸਾਹਿਬ ਹੋਣਾ ਨਹੀਂ ਕੁਝ।
ਨਾ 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 ਵੀਰੇ ਨਾ,
ਅਗਲੇ ਨੇ ਆਪਦੀ ਮਰਜ਼ੀ ਨਾਲ ਸਮਝਣਾ ਖਰੀਦਣੀ।
ਹਾਂ ਕੋਈ ਸ਼ੱਕ ਨਹੀਂ ਵੀਰੇ, ਜਿਹਨੇ ਰੁਪਈਏ ਲਾਉਣੇ ਆ ਉਹਨੇ ਆਪਦੀਆਂ ਤਸੱਲੀਆਂ ਆਪ ਕਰਨੀਆਂ ਹੀ ਕਰਨੀਆਂ, ਤੇ ਕਰ ਵੀ ਲਵੇ ਚੰਗਾ ਹੁੰਦਾ ਵੀਰੇ, ਮੁੜ ਕੇ ਬਾਅਦ ਦੇ ਵਿੱਚ ਹਨਾ।
ਹਾਂਜੀ ਹਾਂਜੀ,
ਵੇਖੋ ਸੱਜਣੋ ਕੱਦ ਕਾਠ ਵੇਲ ਝੋਟੀ ਦੀ ਕੀ ਕਹਿਣੇ, ਤੇ ਥਣ ਲੱਗਾ ਰੁੱਗ ਰੁੱਗ ਦਾ, ਤੇ ਲੇਵੇ ਤੇ ਨਾੜਾ ਨੂੜਾ ਨਾ ਬਹੁਤ ਜ਼ਿਆਦੇ ਆ। ਮੈਨੂੰ ਬਹੁਤ ਚੰਗੇ ਦੁੱਧ ਵਾਲੀ ਮੈਂਹ ਲੱਗੀ ਆ। ਬਾਕੀ ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਵਾਕਈ ਮੱਝ ਦੁੱਧ ਦੇਊਗੀ ਦੇਊਗੀ ਕਰਮਾਂ ਵਾਲੀ। ਇਹਦਾ ਰੇਟ ਕਿੰਨਾ ਕੁ ਸ਼ਾਹ ਅੱਜ ਦਾ?
ਇਹਦੀ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਭਾਵੇਂ ਇੱਕ ਤੀਹ ਕਰ ਲਈਏ, ਇਹ ਸਵਾ ਦੀ ਦੇਣੀ।
ਠੀਕ ਆ, ਇੱਕ ਲੱਖ ਤੇ ਪੱਚੀ ਹਜ਼ਾਰ ਦੀ ਦੇਣੀ। ਹਲਾਈ ਮਾੜੀ ਜੀ, ਐਂ ਲੱਗਦੀ ਟੇਢੀ ਜੀ ਖੜੀ।
ਹਾਂਜੀ ਹਾਂਜੀ,
ਓਕੇ, ਇੱਕ ਪੱਚੀ ਦੀ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੱਗੇ ਆ ਗਈ ਆਪਣੀ ਗਊ ਹਨਾ।
ਹਾਂਜੀ
ਇੱਥੋਂ ਸੱਜਣੋ ਥੋੜੀ ਜਿਹੀ ਵਾਇਰਲ ਵਰਲ ਚੈੱਕ ਕਰ ਲਓ। ਬਾਕੀ ਆਹ ਵੇਖੋ ਗਾਂ ਨੂੰ ਲੇਵਾ ਕਰਮਾਂ ਵਾਲੀ ਨੇ ਨਾ, ਜਿਵੇਂ ਕਹਿ ਦਈਏ ਵੀ ਕੀ ਕਹਿਣੇ ਹੀ ਆ। ਇਹ ਗਊ ਸੂਈ ਆ ਹਨਾ ਤਾਜੀ?
ਹਾਂਜੀ, ਸੂਈ ਅੱਜ ਤੀਜਾ ਦਿਨ ਹੋਇਆ ਸੂਈ ਨੂੰ।
ਠੀਕ ਆ, ਤਿੰਨਾਂ ਦਿਨਾਂ ਦੀ ਸੂਈ ਆ।
ਹਾਂਜੀ।
ਸੂਆ ਪਹਿਲਾ ਕਿ ਦੂਜਾ?
ਨਾ, ਦੂਜਾ ਦੂਜਾ ਸੂਆ।
ਦੂਜਾ ਸੂਆ।
ਹਾਂਜੀ।
ਕਿਆ ਬਾਤ ਆ। ਕਿੰਨਾ ਕਿਹਦੇ ਕੋਲੇ ਹੁਣ ਦੁੱਧ ਬੋਲਾ ਮੰਨੀਏ?
ਇਹਦੇ ਥੱਲੇ ਅਠਾਰਾਂ ਕਿਲੋ ਬੋਲਾ ਹੋਊ ਹੁਣ ਇਸ ਟਾਈਮ ਜਿਹੜਾ ਤਿਆਰ ਹੈ।
ਤੇ ਯਾਰ ਅਗਲਾ ਕਹਿ ਦੂਗਾ ਕ੍ਰਾਸ ਆ ਹਨਾ, ਵੀ ਇਹਨੇ ਤਾਂ ਦੁੱਧ ਪੰਦਰਾਂ ਦਿਨ ਆਈਡੀਆ ਲਾਊਗਾ ਅਗਲਾ।
ਹਾਂਜੀ। ਨਹੀਂ ਸੰਧੂ ਸਾਹਿਬ, ਹੁਣ ਬੋਲਾ ਅਠਾਰਾਂ ਉਹ ਵੀਹ ਤੋਂ ਪਲੱਸ ਚੱਲੂਗੀ।
ਕਿਆ ਬਾਤ ਹੈ ਯਾਰ, ਕੋਈ ਹੈ ਨਾ ਆਈਡੀਆ ਕੋਈ ਨਹੀਂ ਲਾ ਸਕਦਾ, ਕੁਦਰਤ ਦੁੱਧ ਲਾ ਦਿੰਦੀ ਪਸ਼ੂ ਨੂੰ।
ਹਾਂਜੀ, ਅੱਜ ਹੀ ਲਿਆਂਦੀ ਆਪਾਂ ਨੇ,
ਹਾਂ ਠੀਕ ਹੈ, ਠੀਕ ਆ।
ਅੱਜ ਹੀ ਲਿਆਂਦੀ ਆ, ਤਾਂ ਤਾਂ ਹੀ ਉਹਨੇ ਨਹਾਈ ਨੋਈ। ਹਾਂਜੀ, ਅੱਜ ਸਵੇਰੇ ਲਿਆ ਕੇ ਬੜੀ ਲੇਟ ਚੋਈ ਕਰੇ।
ਤੇ ਚੋਣ ਤਾਂ ਬੜਾ ਲੱਗਾ ਹੂ ਕਰਮ ਵਾਲੀ ਨੂੰ,
ਜਵਾਬ ਸੁਣਾ ਸੰਧੂ ਸਾਹਿਬ ਬਹੁਤ ਚੰਗਾ, ਆਪਾਂ ਮਰਾਜ ਦਿੰਦੇ ਤਰ੍ਹਾਂ
ਲਿਆ ਕੇ ਨਾ ਵੇਖੀ ਜਾਊ ਅੱਜ। ਵੱਛਾ ਕਿ ਵੱਛੀ?
ਮੱਛੀ।
ਲੈ ਇੱਕ ਨਹੀਂ ਦੋ ਆ ਸੱਜਣੋ। ਆਹ ਵੇਖੋ, ਕਿਉਂਕਿ ਅੰਗ ਕ੍ਰਾਸ ਆ ਤੇ ਵੀਰ ਨੇ ਕਿਹਾ ਤੁਹਾਨੂੰ ਧਾਰਾ ਨਾ ਚੈੱਕ ਕਰਾ ਦਈਏ।
ਕਈ ਵਾਰ ਅਗਲਾ ਸੰਧੂ ਸਾਹਿਬ, ਕਈ ਵਾਰ ਅਗਲਾ ਡਰਦਾ ਏ ਗਰਮ ਨਾ ਹੋਵੇ।
ਹਾਂ ਯਾਰ, ਮੈਂ ਨਾ ਦੁੱਧ ਵੀ ਮੱਝ ਵਰਗਾ ਯਾਰ, ਜੱਟਾ ਚਿੱਟਾ ਹਨਾ।
ਆਹ ਵੇਖੋ, ਕੋਈ ਵੰਗੇ ਦੀ ਲੋੜ ਨਹੀਂ। ਹਾਂ ਹਾਂਜੀ, ਕਈ ਵਾਰ ਅਗਲਾ ਡਰਦਾ ਫਿਰ ਗਰਮ ਨਾ ਹੋਵੇ।
ਕਿਆ ਬਾਤ ਆ ਸੱਜਣੋ। ਨਹੀਂ ਨਹੀਂ, ਸਿਆਣੀ ਗੱਲ ਕੀਤੀ ਆ ਤੂੰ। ਤੇ ਉਹਦੇ ਹੀ ਸ਼ਰਲਾ ਠੋਕ ਗਈ ਹਨਾ।
ਕੋਈ ਵੰਗੇ ਦੀ ਲੋੜ ਨਹੀਂ। ਹਾਂਜੀ, ਕੋਈ ਵੰਗੇ ਦੀ ਲੋੜ ਨਹੀਂ ਇਹਨੂੰ,
ਬਸ ਕਰ, ਫੇਰ ਕਹਿਣਗੇ ਥੱਲੇ ਡੋਲੀ ਜਾਂਦੇ ਆ।
ਐਦਾਂ ਚਵਾਈ ਹੋਈ ਜੀ।
ਵਾਕਿਆ ਯਾਰ ਬੜੀ ਚੰਗੀ ਗਊ। ਇਹਦਾ ਰੇਟ ਕਿੰਨਾ ਕਸ਼ਾ?
ਸੰਧੂ ਸਾਹਿਬ, ਇਹਦੀ ਡਿਮਾਂਡ ਹੈਗੀ ਸੱਤਰ ਹਜ਼ਾਰ ਰੁਪਈਆ।
ਪਿਆਰ ਮੁਹੱਬਤ
ਹਾਂਜੀ, ਪੈਂਹਠ ਹਜ਼ਾਰ ਦੀ ਦੇਣੀ ਜਿਹੜੀ ਹਾਂ ਨਾ।
ਲੈ ਮੇਰੇ ਮੂੰਹ ਦੀ ਗੱਲ ਖੋਲੀ, ਮੈਂ ਕਿਹਾ ਪੈਂਹਠ ਦੀ ਦੇ ਦਈਏ।
ਹਾਂ, ਰੱਸੇ ਦੀ ਛੋਟ ਹੋਊਗੀ ਇਹ ਚੋਂ।
ਨਹੀਂ ਕੋਈ ਸ਼ੱਕ ਨਹੀਂ ਸੱਜਣੋ, ਪੈਂਹਠ ਹਜ਼ਾਰ ਦੀ। ਤੋਰ ਤੁਹਾਨੂੰ ਇਹਦੀ ਵੀ ਮੈਂ ਚੈੱਕ ਕਰਾਉਣਾ, ਕਿਉਂਕਿ ਤੁਸੀਂ ਗੈਸ ਕੱਦ ਕਾਠ ਦਾ, ਤੁਰਦੀ ਦਾ ਲੇਵਾ ਭਾਂਡਾ ਜ਼ਰੂਰ ਚੈੱਕ ਕਰਾਵਾਂਗੇ ਤੁਹਾਨੂੰ। ਆਹ ਵੇਖਿਓ, ਤੇ ਅਗਲਾ ਕਹੂਗਾ ਨਾ ਵੀ ਯਾਰ ਇਹ ਤਾਂ ਬਾਰਾਂ ਤੇਰਾਂ ਕਿਲੋ ਦੁੱਧ ਵੱਧ ਨਹੀਂ ਦੇ ਸਕਦੀ। ਘਰੇ ਬੈਠੇ ਅੰਦਾਜ਼ੇ ਨਾ ਲਾਇਆ ਕਰੋ, ਕੁਦਰਤ ਦਾ ਕੋਈ ਪਤਾ ਨਹੀਂ ਕਿਹਨੂੰ ਹੀਰਾ ਬਣਾ ਦੇਣਾ ਉਹਨੇ। ਵੇਖੋ ਇਸ ਵੇਲੇ ਅਠਾਰਾਂ ਕਿਲੋ ਬੌਲਾ ਤੇ ਦੁੱਧ ਵੀਹ ਤੋਂ ਪਲੱਸ ਚੱਲੂਗੀ।
ਸੰਧੂ ਸਾਹਿਬ, ਵੀਹ ਤੋਂ ਪਲੱਸ ਹੀ ਦਿੱਤਾ ਪਹਿਲਾਂ।
ਕਿਆ ਬਾਤ ਹੈ ਯਾਰ, ਬੜੀ ਚੰਗੀ ਗਊ ਆ ਫਿਰ।
ਹਾਂਜੀ
ਮੱਝ ਦੀ ਮੱਝ ਤੇ ਗਾਂ ਦੀ ਗਾਂ ਹਨਾ।
ਹਾਂਜੀ
ਅੱਛਾ, ਕਹਿੰਦੀ ਆ ਵੇਖੋ ਦੁੱਧ ਪਾਉਂਦੀ ਨਹੀਂ ਡੇਰੀ।
ਹਾਂ, ਉਹ ਆਂਦੀ ਮੈਂ ਦੋਵੇਂ ਟਾਈਮ ਪਾਉਂਦੀ ਰਹੀ ਹਾਂ।
ਬਾਬੇ ਦੀ ਫੈਂਟ ਵੀ ਮੇਰੇ ਹਿਸਾਬ ਨਾਲ ਪੰਜ ਤੋਂ ਬਾਹਰ ਜਾਣੀ ਆ।
ਥੋੜੀ ਜਿਹੀ ਆਤਰ ਮੈਂ ਦੋਵੇਂ ਟਾਈਮ ਪਾਉਂਦੀ ਰਹੀ ਆ, ਨਜ਼ਰ ਲੱਗ ਜੂਗੀ, ਇੱਕ ਟਾਈਮ ਹੀ ਲੱਗ ਜਾਂਦੀ ਇਹਨਾਂ ਦਾ।
ਅੱਛਾ ਵੇਖੋ ਸੱਜਣੋ, ਨਹੀਂ ਠੀਕ ਆ, ਪੈਂਹਠ ਹਜ਼ਾਰ ਦੀ ਹੈ ਨਾ।
ਹਾਂਜੀ ਹਾਂਜੀ, ਪੈਂਹਠ ਹਜ਼ਾਰ ਦੀ ਹਾਂ ਨਾ ਜਿਹੜੀ।
ਮੱਝ ਦੀ ਮੱਝ ਤੇ ਗਾਂ ਦੀ ਗਾਂ ਸੱਜਣੋ, ਪੈਂਹਠ ਹਜ਼ਾਰ ਦੇ ਵਿੱਚ ਮਗਰ ਵੱਛੀ ਨਾੜੂਆ ਨਾਲ।
ਆਉਣੀ ਆ ਬਾਈ, ਦੁੱਧ ਵੀ ਮੱਝ ਵਰਗਾ ਦੇਣਾ ਇਹਨੇ।
ਹਾਂਜੀ।
ਜੈਲੀ ਬਹੁਤ ਆ ਕਰਮਾਂ ਵਾਲੀ ਹੈ ਨਾ। ਥਣ ਵੈ ਕੱਢਿਆ ਬਾਬਾ, ਹਾਂ, ਛਰਲਾ ਮਾਰਿਆ ਤੇ ਵੇਖੋ ਕਿਵੇਂ ਕਰਮ ਵਾਲੀ ਨੇ ਥਣ ਕੱਢਿਆ।
ਠੰਡੀ ਬਹੁਤ ਆ, ਵੇਖੋ ਤਾਂ ਆ ਗਈ ਉਸੇ।
ਵੇਖੋ ਸੱਜਣੋ, ਕਿਆ ਬਾਤ ਆ, ਗਊ ਬੜੀ ਚੰਗੀ ਆ, ਬੜੀ ਦਿਲ ਲੱਗੀ ਆ। ਅੱਗੇ ਆ ਵੱਡੇ ਢਾਂਚੇ ਵਾਲੀ ਮੈਂਹ ਖੜੀ, ਫੇਰ ਕੈਮਰਾ ਕਰਤਾ ਆਪਾਂ ਫੋਕਸ। ਵੇਖੋ ਹੈ ਨਾ, ਹਰਿਆਣਾ ਹਰਿਆਣਾ ਵਾਕਈ ਕਰਦੀ ਆ, ਕੋਈ ਸ਼ੱਕ ਨਹੀਂ। ਮੈਂਹ ਵੀ ਹਰਿਆਣੇ ਦੀ ਆ ਇਹ ਤੇਰੀ। ਤੇ ਆ ਆ ਗਈ ਅੱਗੇ ਝੋਟੀ ਆਪਣੀ ਇੱਧਰਲੀ, ਕਰੋ ਚੈੱਕ। ਨਹੀਂ ਰਲਦੀਆਂ, ਨਹੀਂ ਰਲਦੀਆਂ। ਉਦੋਂ ਬਾਅਦ ਫਿਰ ਨੀਲੀ ਆਪਣੀ ਆਨ ਤੇ ਸ਼ਾਨ ਆ ਸੱਜਣੋ ਪੰਜਾਬ ਦੀ, ਕਰੋ ਚੈੱਕ ਇਹ ਵੀ। ਵੱਧ ਤੋਂ ਵੱਧ ਸਾਂਭੋ ਕਰੋ ਇਹਨਾਂ ਨੂੰ, ਕਰਮ ਵਾਲੇ ਹੀਰੇ ਆ ਪੰਜਾਬ ਦੇ। ਵੇਖੋ ਖੜੀ ਧੌਣ ਚੱਕ ਕੇ, ਬੜੀ ਜਾਨਦਾਰ ਤੇ ਸ਼ਾਨਦਾਰ ਝੋਟੀ ਦੋ ਨੰਬਰ ਤੇ ਨੀਲੀ ਰਾਵੀ ਦੀ। ਤੇ
ਮੱਝਾਂ ਮਿਲ ਜਾਂਦੀਆਂ ਪਰ ਬੋਝੀ ਲਿਆਉਣੀ ਪੈਂਦੀ ਇਹਨਾਂ ਦਾ।
ਹਾਂ, ਇਹ ਤਾਂ ਵੀਰੇ ਪੱਕੀ ਗੱਲ ਆ।
ਸੰਧੂ ਸਾਹਿਬ, ਇਹਨਾਂ ਦੇ ਖੁੱਲਾ ਦਿਲ ਕਰਕੇ ਖਰੀਦਣਾ ਪੈਂਦਾ ਭਾਈ।
ਹਾਂ, ਪੈਸੇ ਜੇ ਤਾਂ ਪੰਜ ਮਹੀਆਂ ਲੈ ਲਾ ਤੇ ਹਨਾ, ਕਿੱਧਰ ਨੂੰ ਗੇਮਾਂ ਘੁੰਮ ਜਾਂਦੀਆਂ।
ਹਾਂਜੀ
ਉਹ ਜਦੋਂ ਬਾਜ਼ਾਰ ਉਹ ਜਿਹਾ ਹੁੰਦਾ ਤੇ ਉਦੋਂ ਸੱਤ ਅੱਠ ਵੀ ਆ ਜਾਂਦੀਆਂ ਉਹਨਿਆਂ ਦੀਆਂ, ਕੋਈ ਸ਼ੱਕ ਨਹੀਂ ਵੀਰੇ।
ਹਾਂਜੀ।
ਸੱਜਣੋ, ਧੰਨਵਾਦ ਆ ਤੁਹਾਡਾ, ਤੁਸੀਂ ਆਪਣਾ ਇੰਨਾ ਕੁ ਸਮਾਂ ਕੱਢ ਕੇ ਤੇ ਵੀਡੀਓ ਨੂੰ ਐਂਡ ਤੱਕ ਵੇਖਿਆ। ਮਿਲਦੇ ਹਾਂ ਆਪਾਂ ਕੋਈ ਅੱਗੇ ਫੇਰ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ। ਵੇਖੋ ਕਰਮਾਂ ਵਾਲੀ ਦਾ ਸੁਭਾਅ ਸੁਭੂ, ਲੇਵਾ ਭਾਂਡਾ, ਜੀ ਨਹੀਂ ਕਰਦਾ ਵੀ ਕੈਮਰਾ ਬੰਦ ਕਰ ਦਈਏ। ਬਾਕੀ ਤੁਹਾਡਾ ਬਾਹਲਾ ਟਾਈਮ ਨਾ ਲੈਂਦੇ ਹੋਏ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ।